ਹੜ੍ਹਾਂ ਦੀ ਮਾਰ ਪੂਰਾ ਪੰਜਾਬ ਝੱਲ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਬਾਜ਼ਾਰਾਂ ਦੇ ਵਿੱਚ ਰੇਟ ਜਿਹੜੇ ਕਿ ਚੱਕ ਦਿੱਤੇ ਗਏ ਨੇ, ਤੇ ਜਿਸ ਤੋਂ ਬਾਅਦ ਹੁਣ ਮੰਤਰੀ ਕੁਲਦੀਪ ਧਾਲੀਵਾਲ ਨੇ ਕਾਲਾ ਬਾਜ਼ਾਰੀ ਕਰਨ ਵਾਲਿਆਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਰੇਟ ਵਧਾਏ ਗਏ ਤਾਂ ਸਿੱਧੀ ਚੇਤਾਵਨੀ ਜਿਹੜੀ ਕਿ ਦੇ ਦਿੱਤੀ ਗਈ ਹੈ, ਤਾਂ ਉੱਥੇ ਹੀ ਤੁਸੀਂ ਆਪਣਾ ਇਸ ਦੀ ਕੀਮਤ ਖੁਦ ਚੁਕਾਓਗੇ। ਤੇ ਜਿਸ ਨੂੰ ਲੈ ਕੇ ਮੰਤਰੀ ਕੁਲਦੀਪ ਧਾਲੀਵਾਲ ਦਾ ਇਹ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਹੁਣ ਕਾਲਾ ਬਾਜ਼ਾਰੀ ਕਰਨ ਵਾਲਿਆਂ ਨੂੰ ਸਿੱਧੀ ਜਿਹੜੀ ਕਿ ਚੇਤਾਵਨੀ ਦਿੱਤੀ ਗਈ ਹੈ। ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਗਈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਬਾਜ਼ਾਰਾਂ ਦੇ ਵਿੱਚ ਜਿਹੜੇ ਕਿ ਰੇਟ ਵਧਾਏ ਜਾ ਰਹੇ ਨੇ, ਤੇ ਜਿਸ ਦੇ ਤਹਿਤ ਹੁਣ ਲਗਾਤਾਰ ਉੱਥੇ ਹੀ ਦੁਕਾਨਦਾਰਾਂ ਨੂੰ ਸਿੱਧੀ ਚੇਤਾਵਨੀ ਤੱਕ ਦਿੱਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ, ਕਰਿਆਨੇ ਦੀਆਂ ਦੁਕਾਨਾਂ ਨੇ, ਮੈਨੂੰ ਹੁਣੇ ਪਤਾ ਲੱਗਾ ਕਿ ਅਜਨਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾਬਾਜ਼ਾਰੀ ਕਰਨੀ ਸ਼ੁਰੂ ਕਰਤੀ ਹੈ, ਬਹੁਤ ਰੇਟ ਵਧਾਤੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ। ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ, ਪਾਣੀ ਅਜਨਾਲੇ 'ਚ ਦਾਖਲ ਹੋ ਗਿਆ। ਰਮਦਾਸ ਵਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ, ਰਮਦਾਸ ਦੇ ਵਿੱਚ ਵੀ, ਥੋਬੇ ਦੇ ਵਿੱਚ, ਅਵਾਣਾ ਦੇ ਵਿੱਚ, ਜਿੱਥੇ ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ, ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵੱਧ ਲਾਇਆ ਜਾਂ ਕਾਲਾਬਾਜ਼ਾਰੀ ਕੀਤੀ ਹੈ ਜਾਂ ਉਹਨੇ ਜਮ੍ਹਾਂਖੋਰੀ ਕੀਤੀ ਹੈ, ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ। ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਇਹ ਬੜਾ ਔਖਾ ਟਾਈਮ ਆ, ਹੜ੍ਹ ਆ ਗਏ ਆ, ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ, ਨਾ ਕਿ ਪੈਸੇ ਵੱਟਣ ਵਾਲੇ ਪਾਸੇ ਜਾਣਾ। ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜ਼ਰੂਰ ਮੰਨਣਗੇ, ਮੈਨੂੰ ਆਸ ਹੈ। ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕਾਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾਬਾਜ਼ਾਰੀ ਕਰ ਰਹੇ, ਕੁਝ ਲੋਕ ਰੇਟ ਵਧਾਤੇ ਆ ਬਹੁਤ ਜ਼ਿਆਦਾ। ਸਭ ਨੂੰ ਬੇਨਤੀ ਹੈ ਕਿ ਕੰਮ ਨਾ ਕਰਿਓ, ਨਹੀਂ ਤੇ ਸਾਡਾ ਜਿਹੜਾ ਕੰਟਰੋਲ ਰੂਮ ਆ ਉਹ ਵੀ ਅਜਨਾਲੇ ਬਣਿਆ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਜਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ, ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਹਾ ਜਾਂ ਕਾਲਾਬਾਜ਼ਾਰੀ ਜਾਂ ਜਮਾਖੋਰੀ ਕਰ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ, ਉਹਦੇ ਖਿਲਾਫ ਉਸੇ ਵੇਲੇ ਹੀ ਐਕਸ਼ਨ ਕਰ ਦਿਆਂਗੇ। ਅੱਜ ਹੀ ਉਹਦਾ ਸਟੋਰ ਜਿਹੜਾ ਸੀਲ ਕਰ ਦਿਆਂਗੇ। ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ, ਕਰਿਆਨੇ ਦੀਆਂ ਦੁਕਾਨਾਂ ਨੇ, ਮੈਨੂੰ ਹੁਣੇ ਪਤਾ ਲੱਗਾ ਕਿ ਅਜਨਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾਬਾਜ਼ਾਰੀ ਕਰਨੀ ਸ਼ੁਰੂ ਕਰਤੀ ਹੈ, ਬਹੁਤ ਰੇਟ ਵਧਾਤੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ। ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ, ਪਾਣੀ ਅਜਨਾਲੇ 'ਚ ਦਾਖਲ ਹੋ ਗਿਆ। ਰਮਦਾਸ ਵਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ, ਰਮਦਾਸ ਦੇ ਵਿੱਚ ਵੀ, ਥੋਬੇ ਦੇ ਵਿੱਚ, ਅਵਾਣਾ ਦੇ ਵਿੱਚ, ਜਿੱਥੇ ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ, ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵੱਧ ਲਾਇਆ ਜਾਂ ਕਾਲਾਬਾਜ਼ਾਰੀ ਕੀਤੀ ਹੈ ਜਾਂ ਉਹਨੇ ਜਮ੍ਹਾਂਖੋਰੀ ਕੀਤੀ ਹੈ, ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ। ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਰਾਓ, ਇਹ ਬੜਾ ਔਖਾ ਟਾਈਮ ਆ, ਹੜ੍ਹ ਆ ਗਏ ਆ, ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ, ਨਾ ਕਿ ਪੈਸੇ ਵੱਟਣ ਵਾਲੇ ਪਾਸੇ ਜਾਣਾ। ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜ਼ਰੂਰ ਮੰਨਣਗੇ, ਮੈਨੂੰ ਆਸ ਹੈ। ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕਾਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾਬਾਜ਼ਾਰੀ ਕਰ ਰਹੇ, ਕੁਝ ਲੋਕ।